ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਤੋਂ ਚੱਲ ਰਹੇ ਹਾਂ ਜੀ ਤੇ ਅੱਜ ਦੁਪਹਿਰ ਦੇ ਸਮਾਗਮ ਧੂਰੀ ਵਿਖੇ ਨੇ। ਧੂਰੀ ਸ਼ਹਿਰ, ਉੱਥੇ ਜਾਣ ਦਾ ਪ੍ਰੋਗਰਾਮ ਹੈ ਜੀ। ਇਸ ਵੇਲੇ ਚੱਲ ਰਹੇ ਹਾਂ ਉੱਥੇ ਵਾਸਤੇ ਤੇ ਹੁਣ ਫਿਰ ਆਪਾਂ ਨਾਲ ਨਾਲ ਗੱਲਬਾਤ ਵੀ ਕਰਦੇ ਰਹਿਣਾ। ਤੇ ਅੱਜ ਮੌਸਮ ਪਹਿਲਾਂ ਨਾਲੋਂ ਕੁਛ ਠੀਕ ਹੈ ਤੇ ਨਾਲ ਨਾਲ ਇਹ ਵੀ ਗੱਲਬਾਤ ਕਰਾਂਗੇ ਤੇ ਅਗਲਾ ਪ੍ਰੋਗਰਾਮ ਜਿਸ ਤਰ੍ਹਾਂ ਰੁਝੇਵਾਂ ਬਣਦਾ ਫਿਰ ਆਪ ਨਾਲ ਸਾਂਝਾ ਕਰਾਂਗੇ ਥੋੜ੍ਹੀ ਦੇਰ ਬਾਅਦ ਫਿਰ।
ਹਾਂਜੀ ਸਾਧ ਸੰਗਤ ਜੀ, ਅੱਜ ਜਾਣਾ ਜੀ ਧੂਰੀ। ਧੂਰੀ ਸਮਾਗਮ ਹੈ, ਕੋਈ ਆਪਣੇ ਐਮ ਐਲ ਏ ਨੇ, ਉਹਨਾਂ ਦਾ ਭੋਗ ਆ। ਤੇ ਮੈਂ ਰਸਤੇ 'ਚ ਆ ਤੇ ਮੈਨੂੰ ਕਾਲ ਆਈ, ਥੋੜ੍ਹਾ ਮੈਂ ਲੇਟ ਹੋ ਗਿਆ। ਕੀਰਤਨ ਸਾਡਾ ਸੀਗਾ ਤਕਰੀਬਨ ਸਾਢੇ ਗਿਆਰਾਂ ਸ਼ੁਰੂ ਕਰਨਾ ਉੱਥੇ ਜਾ ਕੇ ਧੂਰੀ। ਤੇ ਭਾਈ ਸਾਹਿਬ ਹੁਣਾਂ ਨੂੰ ਅਜੇ ਤਿਆਰ ਹੋਵਾਂਗੇ ਜਾ ਕੇ, ਥੋੜ੍ਹਾ ਜਿਹਾ ਟਾਈਮ ਲੱਗ ਜਾਣਾ, ਜਾਂਦਿਆਂ ਵੀ ਅੱਧਾ ਘੰਟੇ ਦਾ ਰਸਤਾ ਵੀ ਆ। ਤੇ ਉਸ ਤੋਂ ਬਾਅਦ ਅਸੀਂ ਧੂਰੀ ਜਾਵਾਂਗੇ ਐਮ ਐਲ ਏ ਸਾਹਿਬ ਦੇ ਭੋਗ ਤੇ, ਤੇ ਬਾਅਦ 'ਚ ਕੀਰਤਨ ਕਰਕੇ ਫਿਰ ਵਾਪਸ। ਜਿਹੜਾ ਸਾਡਾ ਸਫ਼ਰ ਅੱਜ ਢਾਈ ਸੌ ਕਿਲੋਮੀਟਰ ਜਾਣ, ਢਾਈ ਸੌ ਕਿਲੋਮੀਟਰ ਆਉਣ ਹੋ ਜਾਣਾ ਤਕਰੀਬਨ। ਤੇ ਮਨਦੀਪ ਭਾਜੀ ਵੀ ਅੱਜ ਹੈ ਨਹੀਂ ਨੇ, ਉਹਨਾਂ ਨੂੰ ਉੱਧਰੋਂ ਲਵਾਂਗੇ ਨਾਲ ਤੇ ਉੱਥੋਂ ਵਾਪਸੀ ਫਿਰ ਉਹਨਾਂ ਮੇਰੇ ਖਿਆਲ ਨਾਲ ਨਹੀਂ ਆਉਣਾ। ਫਿਰ ਕੱਲ੍ਹ ਨੂੰ ਸਾਡਾ ਕੀਰਤਨ ਜਿਹੜਾ ਲੁਧਿਆਣੇ ਆ। ਤੇ ਇੱਦਾਂ ਤੁਸੀਂ ਜੁੜੇ ਰਹਿਣਾ। ਤੇ ਜਿਹੜੀ ਸਟਾਰਟਿੰਗ ਹੈ ਬਲੌਗ ਦੀ ਉਹ ਤਾਂ ਭਾਈ ਸਾਹਿਬ ਹੀ ਕਰਦੇ ਆ। ਇਹ ਇੱਕ ਵੀਡੀਓ ਇੱਕ ਐਡ ਹੋ ਜਾਏਗੀ ਨਾਲ ਹੋਰ, ਤੇ ਨਾਲ ਨਾਲ ਇੱਦਾਂ ਹੀ ਆਪਾਂ ਗੱਲਬਾਤ ਕਰਦੇ ਰਵਾਂਗੇ। ਤੇ ਮੈਂ ਹੁਣ ਆਪਣੇ ਪਿੰਡ ਤੋਂ ਬਸ ਗੱਡੀ ਲੈ ਕੇ ਨਿਕਲਿਆ ਹੀ ਹਾਂ ਤੇ ਬਸ ਹਾਈਵੇ ਤੇ ਚੜ੍ਹਨ ਲੱਗੇ ਹਾਂ।
ਕੱਲ੍ਹ ਧੂਰੀ ਵਿਖੇ ਕੀਰਤਨ ਸਮਾਗਮ ਤੋਂ ਬਾਅਦ ਫਿਰ ਵਾਪਸ ਅੰਮ੍ਰਿਤਸਰ ਵਿਖੇ ਆ ਗਏ ਸੀ ਦਰਬਾਰ ਸਾਹਿਬ। ਤੇ ਅੱਜ ਹੁਣ ਫਿਰ ਲੁਧਿਆਣੇ ਵਿਖੇ ਕੀਰਤਨ ਹੈ ਸ਼ਾਮ ਦਾ। ਤੇ ਇਸ ਵੇਲੇ ਇੱਥੋਂ ਚੱਲ ਰਹੇ ਹਾਂ ਜੀ ਸ਼੍ਰੀ ਹਰਿਮੰਦਰ ਸਾਹਿਬ ਤੋਂ, ਤੇ ਨਾਲ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਤੇ ਹੁਣ ਸਮਾਂ ਸ਼ਾਮ ਦਾ ਹੋ ਗਿਆ, ਤਕਰੀਬਨ ਸਾਢੇ ਕੁ ਪੰਜ ਵਜੇ ਸਮਾਂ ਹੋ ਗਿਆ ਜੀ। ਤੇ ਹੁਣ ਇੱਥੋਂ ਚੱਲਦੇ ਹਾਂ ਫਿਰ ਲੁਧਿਆਣੇ ਕੀਰਤਨ ਦੀ ਹਾਜ਼ਰੀ। ਤਕਰੀਬਨ ਹੁਣ ਦੋ ਤਿੰਨ ਦਿਨ ਬਾਹਰ ਹੀ ਸਮਾਗਮ ਚੱਲ ਰਹੇ ਨੇ। ਕੱਲ੍ਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜੇ ਨੇ ਤੇ ਕੱਲ੍ਹ ਵੀ ਆਪਾਂ ਜੁੜੇ ਰਹਿਣਾ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਹਾਜ਼ਰੀਆਂ ਭਰਨੀਆਂ ਨੇ। ਫਿਰ ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ।
ਲੁਧਿਆਣਾ ਵਿਖੇ ਜੋ ਗੁਰਦੁਆਰਾ ਪਾਤਸ਼ਾਹੀ ਛੇਵੀਂ, ਇੱਥੇ ਹਰ ਸਾਲ ਤਕਰੀਬਨ ਤਿੰਨ ਚਾਰ ਦਿਨ ਲਗਾਤਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦਿਹਾੜਿਆਂ ਤੇ ਇਹ ਸਮਾਗਮ ਰੱਖੇ ਜਾਂਦੇ ਨੇ। ਸੋ ਅੱਜ ਦੇ ਸਮਾਗਮ ਦੀ ਹਾਜ਼ਰੀ ਜੋ ਇੱਥੇ ਸੀ ਜੀ ਲੁਧਿਆਣਾ ਵਿਖੇ, ਤੇ ਹੁਣ ਸਮਾਗਮਾਂ ਦੀ ਸਮਾਪਤੀ ਹੋਈ ਹੈ ਤੇ ਹੁਣ ਲੁਧਿਆਣੇ ਤੋਂ ਚੱਲ ਪਏ ਹਾਂ ਜੀ ਜਲੰਧਰ ਵਾਸਤੇ। ਜਲੰਧਰ ਵਿਖੇ ਵੀ ਗੁਰਦੁਆਰਾ ਪਾਤਸ਼ਾਹੀ ਛੇਵੀਂ, ਉੱਥੇ ਸਵੇਰੇ ਪੰਜ ਤੋਂ ਛੇ ਵਜੇ ਜੋ ਕੀਰਤਨ ਸਮਾਗਮ ਨੇ। ਇਸ ਵੇਲੇ ਲੁਧਿਆਣਾ ਤੋਂ ਜਲੰਧਰ ਵਾਸਤੇ ਚੱਲ ਪਏ ਹਾਂ।
ਤੇ ਨਾਲ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਉੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰੁਕਾਂਗੇ ਰਾਤ ਨੂੰ ਤੇ ਸਵੇਰੇ ਪੰਜ ਤੋਂ ਛੇ ਹਾਜ਼ਰੀਆਂ ਭਰ ਕੇ ਤੇ ਫਿਰ ਜਿਸ ਤਰ੍ਹਾਂ ਅਗਲਾ ਪ੍ਰੋਗਰਾਮ ਹੋਇਆ ਫਿਰ ਆਪ ਜੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕੱਲ੍ਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜੇ ਨੇ।
ਤੇ ਬੜੀਆਂ ਵਧੀਆ ਗੁਰਮਤਿ ਦੀਆਂ ਗੱਲਾਂ ਵੀ ਇਹਦੇ ਉੱਤੇ ਆਉਂਦੀਆਂ ਨੇ, ਇਹ ਵੀ ਦੱਸਦੇ ਹੁੰਦੇ ਸਾਨੂੰ ਕਦੀ ਕਦਾਈ। ਤੇ ਇਸ ਟਾਈਮ ਜਦੋਂ ਰਾਤੀ ਹਨੇਰਾ ਹੋ ਜਾਂਦਾ, ਫਿਰ ਜਿਹੜੇ ਛੋਟੇ ਛੋਟੇ ਸ਼ਾਰਟ ਹੁੰਦੇ ਫਿਲਮਾਂ ਦੇ, ਜਾਗਦੇ ਰਹੋ ਦਾ ਹੋਕਾ ਲਾਉਂਦੇ ਰਹਿੰਦੇ ਕਿ ਡਰਾਈਵਰ ਨਾ ਸੌਂ ਜੇ, ਰਮਨ ਨਾ ਸੌਂ ਜੇ, ਛੋਟੀ ਛੋਟੀ ਆਵਾਜ਼ 'ਚ ਇਹ ਫਿਰ ਚਲਾ ਕੇ ਰੱਖਦੇ ਨੇ। ਤੇ ਉਹ ਫਿਰ ਸਾਨੂੰ ਦਿਖਾਉਂਦੇ ਵੀ ਆ ਸਵੇਰੇ ਕਿ ਅੱਜ ਆਹ ਜਿਹੜੀ ਕਹਾਣੀ ਅਸਲੀ ਆ। ਤੇ ਹੁਣ ਤਕਰੀਬਨ ਗੁਰਾਇਆ ਪਹੁੰਚ ਗਏ ਆ ਤੇ ਬਸ ਜਲੰਧਰ ਪਹੁੰਚ ਗਏ ਤੇ ਬਸ ਫਿਰ ਆਪਾਂ ਸੋਵਾਂਗੇ ਸਾਰੇ ਜਾਣੇ। ਸਵੇਰੇ ਫੇਰ ਤੜਕੇ ਅੰਮ੍ਰਿਤ ਵੇਲੇ ਉੱਠਣਾ, ਕਿਉਂਕਿ ਕੀਰਤਨ ਬਹੁਤ ਜਲਦੀ ਹੈ ਸਵੇਰੇ ਫੇਰ। ਤੇ ਹੋਰ ਵੀ ਤਿੰਨ ਚਾਰ ਰੰਝੇਵੇ ਹੈਗੇ ਕੱਲ੍ਹ ਦੇ, ਫਿਰ ਆਪ ਜੀ ਨਾਲ ਸਾਂਝੇ ਕਰਦੇ ਰਵਾਂਗੇ।
ਗੋਬਿੰਦ ਭਜੋ।
ਕਰਨ ਸੁਣੋ ਹਰ ਨਾਮ,
ਕਉ ਨਾਨਕ ਸੁਣ ਰੇ ਮਨਾ,
ਪਰੈ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੈ,
ਲੋਭ ਮੋਹ ਅਹੰਕਾਰ,
ਕਉ ਨਾਨਕ ਆਪਣ ਤਰੈ।
ਔਰਨ ਲੇਤ ਉਦਾਰ।
ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਆਜ ਮੋਰ ਆਏ ਹੈ, ਆਜ ਮੋਰ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰ। ਹੋਏ ਖਲੋਆ ਠੰਡੇ ਤਤੇ ਹੋਏ ਖਲੋਆ, ਹਰ ਗੋਬਿੰਦ ਗੁਰ ਛਤਰ ਚੰਡੋਆ, ਹਰ ਗੋਬਿੰਦ ਗੁਰ ਛਤਰ ਚੰਡੋਵਾ, ਹਰ ਗੋਬਿੰਦ।
ਇਸ ਵੇਲੇ ਅੱਜ ਇੱਥੇ ਇਸ ਵੇਲੇ ਮੈਂ ਇੱਥੇ ਆਪਾਂ ਰਾਤ ਰੁਕੇ ਸੀ। ਤੇ ਰਾਤੀ ਇਹ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਖਾਲਸਾ ਗੁਰੂ ਕੇ ਕੀਰਤਨੀਏ ਨੇ, ਉਹਨਾਂ ਦਾ ਇੱਕ ਗ੍ਰਹਿ ਹੈ ਜੀ। ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼ੇਖ ਬਸਤੀ ਦੇ ਬਿਲਕੁਲ ਨੇੜੇ ਹੈ ਤੇ ਇੱਥੇ ਰਾਤ ਨੂੰ ਰੁਕਣ ਦਾ ਸਮਾਂ ਮਿਲਿਆ। ਤੇ ਇਸ ਵੇਲੇ ਹੁਣ ਤਕਰੀਬਨ ਸਵੇਰ ਦੇ ਸੱਤ, ਸਵਾ ਸੱਤ ਹੋ ਚੁੱਕੇ ਨੇ ਤੇ ਹੁਣ ਆਪਾਂ ਇਹ ਬਲੌਗ ਖਤਮ ਵੀ ਕਰਨਾ ਹੈ ਤੇ ਫਿਰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਇਸ ਵੇਲੇ ਇੱਥੇ ਹੀ ਆਪਾਂ ਇਹ ਗੱਲਬਾਤ ਜਿਹੜੀ ਹੈ ਉਹ ਖਤਮ ਕਰੀਏ ਤੇ ਫਿਰ ਅਗਲੇ ਬਲੌਗ 'ਚ ਮਿਲਦੇ ਹਾਂ ਜੀ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।